ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਸਹਾਇਕ ਧੰਦਾ mushroom cultivation ਬਾਰੇ ਵੀਡੀਓ ਦਿਖਾ ਰਹੇ ਹਾਂ। ਅਸੀਂ ਤੁਹਾਨੂੰ ਇੱਕ ਫਾਰਮ ਤੇ ਲੈ ਕੇ ਆਏ ਹਾਂ। ਸੁਖਦੇਵ ਜੀ ਦਾ ਇਹ ਫਾਰਮ ਹੈ, ਜਿੱਥੇ ਉਹ mushroom cultivation ਕਰਦੇ ਨੇ ਤੇ ਜਿਸ ਨਾਲ ਉਹਨਾਂ ਨੂੰ ਹੁੰਦੀ ਹੈ ਚੌਖੀ ਕਮਾਈ। ਤੇ ਤੁਹਾਨੂੰ ਵੀ ਉਹ ਦਿਖਾਉਂਦੇ ਹਾਂ ਤੇ ਉਹਨਾਂ ਨਾਲ ਮੁਲਾਕਾਤ ਵੀ ਕਰਾਵਾਂਗੇ। ਬੱਚਿਆਂ ਨੂੰ ਵੀ ਅਸੀਂ ਲੈ ਕੇ ਆਏ ਸੀ ਇੱਥੇ ਕਿ ਉਹ ਵੀ ਇਸ ਸਹਾਇਕ ਧੰਦੇ ਨੂੰ ਅਪਣਾਉਣ ਅਤੇ ਆਪਣੀ ਕਮਾਈ ਦੇ ਵਿੱਚ ਵਾਧਾ ਕਰਨ। ਇਹ ਦੇਖੋ ਜੀ, ਇਹ ਇਹਨਾਂ ਨੇ ਹਟਸ ਲਗਾਈਆਂ ਹੋਈਆਂ ਨੇ ਜੀ। ਇਹ ਨੇ ਜੀ ਸਾਡੇ ਸੁਖਦੇਵ ਸਿੰਘ ਜੀ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਰ, ਕਿੰਨੇ ਕੁ ਤੁਸੀਂ ਹਟਸ ਤੋਂ ਕੰਮ ਸ਼ੁਰੂ ਕੀਤਾ ਸੀ ਇਹ? ਸ਼ੁਰੂ?
ਸਰ, ਇਹ ਇੱਕ ਹੱਟ ਤੋਂ ਚਾਲੂ ਕੀਤਾ ਸੀਗਾ ਜੀ।
ਠੀਕ ਹੈ ਜੀ।
ਇੱਕ ਹੱਟ ਤੋਂ ਫਿਰ ਪਹਿਲੇ ਸਾਲ ਦੋ ਕੀਤੀਆਂ, ਫਿਰ ਪੰਜ ਕੀਤੀਆਂ, ਸੱਤ ਕੀਤੀਆਂ। ਇਸ ਟਾਈਮ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਪੰਜਾਹ ਹੱਟਾਂ ਲਾ ਲਈਆਂ।
ਹਾਂਜੀ, ਦੇਖੋ ਇਹਨਾਂ ਨੇ ਪੰਜਾਹ ਹੱਟਾਂ ਲਾਈਆਂ ਹੋਈਆਂ ਨੇ ਤੇ ਸ਼ੁਰੂ ਦੇ ਵਿੱਚ ਇਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਇਸ ਤੇ ਜਿਹੜੀ ਸਬਸਿਡੀ ਮਿਲਦੀ ਹੈ ਤੇ ਇਸ ਤੇ ਸਬਸਿਡੀ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ। ਤੁਸੀਂ ਵੀ ਇਹ ਸਬਸਿਡੀ ਲੈ ਕੇ ਇਹ ਸਹਾਇਕ ਧੰਦਾ ਅਪਣਾ ਸਕਦੇ ਹੋ, ਜਿਹੜਾ ਕਿ ਬਹੁਤ ਹੀ ਵਧੀਆ ਧੰਦਾ ਹੈ। ਤੇ ਇਹ ਜਿਹੜਾ ਕੰਮ ਹੈ ਸਿਰਫ ਦੋ ਮਹੀਨੇ ਦਾ ਕੰਮ ਹੈ। ਇਹ ਦੇਖੋ ਜੀ, ਇਹ ਲਗਾਈਆਂ ਹੋਈਆਂ ਨੇ ਜੀ।
ਅੱਗੇ ਵਧੇ।
ਦੇਖੋ ਜੀ ਖੁੰਬਾਂ, ਇਹ ਦੇਖੋ। ਹਾਂਜੀ, ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਖੁੰਬਾਂ ਲਗਾਈਆਂ ਹੋਈਆਂ ਨੇ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਹੋਰ ਇੱਧਰ ਸ਼ੈੱਡ ਦੇਖੋ ਜਿਹੜੇ ਲਗਾਏ ਹੋਏ ਨੇ, ਉਹਨਾਂ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਇਹਦੇ ਵਿੱਚ ਇਹਨਾਂ ਨੂੰ ਪਾਣੀ ਦੇਣਾ ਹੁੰਦਾ ਹੈ ਤੇ ਦੇਖੋ ਖਾਦ ਤਿਆਰ ਕੀਤੀ ਹੋਈ ਹੈ। ਖਾਦ ਦੇ ਵਿੱਚ ਹੀ ਇਹ ਜਿਹੜਾ ਇਸਦਾ ਬੀਜ ਜਿਹੜਾ ਹੈਗਾ ਉਹ ਇਹਨਾਂ ਪੈਕਟਾਂ ਦੇ ਵਿੱਚ ਲੱਗ ਜਾਂਦਾ ਹੈ। ਇਹ ਦੇਖੋ, ਇਹ ਤੋੜਨ ਵਾਲੀਆਂ ਹੋ ਚੁੱਕੀਆਂ ਨੇ ਖੁੰਬਾਂ ਜੀ। ਇਹ ਦੇਖੋ, ਇਹਨਾਂ ਦੀ ਤੋੜਾਈ ਜਿਹੜੀ ਹੈਗੀ ਹੈ ਉਹ ਵਰਕਰ ਕਰ ਰਹੇ ਨੇ। ਇਹ ਦੇਖੋ ਜੀ, ਬੜਾ ਲਾਭਦਾਇਕ ਧੰਦਾ ਇਹ। ਇਹਨਾਂ ਦੀ ਇਹ ਨੌ ਕਿੱਲੇ ਇੱਥੇ ਜ਼ਮੀਨ ਹੈ। ਹੁਣ ਇਹਨਾਂ ਨੇ ਇਹ ਲਗਾਈ ਹੈ ਇਹ ਖੇਤੀ ਤੇ ਉਸ ਤੋਂ ਬਾਅਦ ਇਹ ਦੇਖੋ ਸਰਦਾਰ ਜੀ ਤੋੜ ਕੇ ਦੱਸ ਰਹੇ ਨੇ।
ਇਹ ਤੜਾਈ।
ਇਹ ਦੇਖੋ, ਬੜਾ ਆਸਾਨ ਹੈ ਇਹਨਾਂ ਨੂੰ ਤੋੜਨਾ ਵੀ। ਇਹ ਦੇਖੋ, ਘੁਮਾ ਕੇ ਦੇਖੋ ਇਹਨੂੰ ਤੋੜ ਲਿਆ ਜਾਂਦਾ। ਇਹ ਦੇਖੋ ਜੀ, ਬੜਾ ਆਸਾਨ ਤੇ ਸੌਖਾ ਧੰਦਾ ਇਹ। ਤੇ ਬਾਕੀ ਇਹਨਾਂ ਦਾ ਨੰਬਰ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਾ ਦੇਵਾਂਗੇ। ਜੇਕਰ ਤੁਸੀਂ ਇਹਨਾਂ ਤੋਂ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਉੱਥੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ, ਜੇਕਰ ਤੁਸੀਂ ਇਹ ਧੰਦਾ ਅਪਣਾਉਣਾ ਚਾਹੁੰਦੇ ਹੋ।
ਇਹ ਦੇਖੋ, ਇਸ ਖੇਤੀ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਪਾਣੀ ਲਗਾਇਆ ਜਾਂਦਾ ਹੈ, ਉਹ ਦਿਖਾ ਰਹੇ ਅਸੀਂ ਤੁਹਾਨੂੰ। ਆ ਦੇਖੋ, ਦੇਖੋ ਸਰ।
ਇਹ ਪਾਣੀ ਬਿਲਕੁਲ ਹਲਕਾ ਲਾਉਣਾ ਪੈਂਦਾ ਜੀ ਫੁੱਲਾਂ ਵਾਂਗੂ। ਇਹ ਜੇ ਆਪਾਂ ਜ਼ਿਆਦਾ ਪਾਣੀ ਲਗਾਵਾਂਗੇ ਇਹਨੂੰ ਗੇਰ ਕੇ, ਤਾਂ ਫਿਰ ਆਪਣਾ ਇਹਦੀ ਗੁੱਡੀ ਛੱਡ ਦੇਗੇ ਤੇ ਮਸ਼ਰੂਮ ਦੇ ਵਿੱਚ ਨੁਕਸਾਨ ਹੋਊ।
ਹਾਂਜੀ, ਇਹਨਾਂ ਨੇ ਪਾਣੀ ਲਾਉਣ ਬਾਰੇ ਦੱਸਿਆ ਕਿ ਬੜਾ ਹਲਕੇ ਢੰਗ ਦੇ ਨਾਲ ਇਸ ਨੂੰ ਜਿਹੜਾ ਹੈਗਾ ਪਾਣੀ ਲਗਾਉਣਾ ਪੈਂਦਾ ਸਾਨੂੰ। ਇਹ ਦੇਖੋ ਜੀ, ਇਹ ਦੇਖੋ ਪਾਣੀ ਲੱਗ ਰਿਹਾ ਜੀ ਇਸ ਨੂੰ। ਇਹ ਦੇਖੋ ਜੀ, ਬੱਚੇ ਦੇਖ ਕੇ ਆਏ ਨੇ ਸਾਰੀ ਹਟਸ ਨੂੰ। ਸਾਰੀਆਂ ਹਟਸ ਇਹਨਾਂ ਨੇ ਬਿਲਕੁਲ ਆਰਾਮ ਦੇ ਨਾਲ ਦੇਖੀਆਂ ਨੇ ਤੇ ਜਿਹੜੇ ਇਹਨਾਂ ਦੇ ਮਨ ਦੇ ਵਿੱਚ ਸਵਾਲ ਸੀਗੇ, ਉਹ ਵੀ ਇਹਨਾਂ ਨੇ ਪੁੱਛੇ ਨੇ ਸਰਦਾਰ ਜੀ ਨੂੰ। ਇਹ ਸੀ ਜੀ mushroom cultivation ਦੀ ਖੇਤੀ, ਜੋ ਕਿ ਤੁਸੀਂ ਅਪਣਾ ਕੇ ਆਪਣੀ ਕਮਾਈ ਨੂੰ ਵਧਾ ਸਕਦੇ ਹੋ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।